ਰਾਬਿਆ ਜੀ ਇਹ ਬੰਦ ਨੇ ਸ਼ਰਾਬ ਪੀਤੀ ਇਹਨੇ ਜਾਣ ਬੁਝ ਕੇ ਅੱਜ ਬੱਸ ਮਾਰੀ ਆਪਾਂ ਤਿੰਨੇ ਜਾਣੇ ਤਿੰਨਾਂ ਦੇ ਪਲਟੇ ਮਾਰੀ ਚ ਗਈ ਬੜੀ ਸਾਡਾ ਜਿੰਨਾ ਨੁਕਸਾਨ ਹੋਇਆ ਸਾਲਾ ਸਨ ਇਹਦੇ ਭਰਿਆ ਜਾਵੇ ਜੀ ਤੇ ਹਾਂ ਜੀ ਮੰਗੇ ਇਹ ਜੀ ਪਾ ਡਾਕਟਰ ਆਰਡਰ ਸੀ ਕਰੇ ਜੀ ਜੇ ਆਪਾਂ ਜਲਦ ਜਲਦੀ ਇੱਧਰ ਆ ਕੇ ਬੱਸ ਵਾਲੇ ਵਾਲਾ ਪਤਾ ਨਹੀਂ ਨੁਕਸਾਨ ਕਿੰਨਾ ਹੋਇਆ ਪਤਾ ਨਹੀਂ ਵੇਖਿਆ ਨਹੀਂ ਧੱਕ ਕੇ ਕੇ ਮਾਰ ਕੇ ਪਲਦਾਤਾ ਦੀ ਹੋਰ ਕੋਈ ਕੁੱਛ ਨਹੀਂ ਚਾਹੀਦਾ ਜੀ ਹਾਂਜੀ ਭਾਜੀ ਉੱਥੇ ਪਹੁੰਚ ਗਏ ਇਹ ਸ਼ਰਾਬ ਸ਼ਰਾਬ ਪੀਤੀ ਡਰਾਈਵਰ ਨੇ ਇਹ ਜਿਆਦਾ ਮਤਲਬ ਪੀਤੀ ਸ਼ਰਾਬ ਇਤਲਾਵਾ ਦੀ ਮਾਂਗੇ ਪੂਰੀ ਕੀਤੀ ਜਾਏ ਕਿ ਮਾੜਾ ਸਾਨੂੰ ਆਰਡਰ ਸੇ ਹਟਾ ਕੋਮਸਾ ਜੀ ਪਿੰਡ ਸ਼ਾਹਪੁਰ ਜਾਦੇ ਦੇ ਰਹਿਣ ਵਾਲੇ ਆਂ ਧਾਰੀਵਾਲ ਸ਼ਹਿਰ ਆਇਆ ਸੀ ਮੈਂ ਤੇ ਮੇਰਾ ਭਰਾ ਉਹ ਛੋਟਾ ਈ ਰਕਸ਼ਾ ਚਲਾਉਂਦਾ ਤੇ ਮੇਰੇ ਨਾਲ ਘਰ ਵਾਪਸ ਜਾਣ ਲੱਗਾ ਸੀ ਅਈ ਵਾਪਸ ਜਾ ਰਹੀ ਤੇ ਇਹਨੂੰ ਕਰਨੇ ਕਾਲਜ ਲੱਗੇ ਲక్ష్ਮੀ ਟੈਲੀਕਾਮ ਦੇ ਲੱਗੇ ਲਿਆ ਕੇ ਬੱਸ ਵਾਲੇ ਨੇ ਰੋਂਗ ਸਾਈਡ ਹਾਡੀ ਸਿੱਲਦੀ ਬੱਸ ਮਾਰੀ ਫਾੜੀ ਕੀ ਹੋਇਆ ਛੱਟ ਲੱਗੀ ਛੱਟ ਲੱਗੀ ਤੇ ਮੇਰੇ ਆਹ ਸ਼ੋਲਡਰ ਤੇ ਛੱਟ ਲੱਗੀ ਇਹ ਉਹਦਾ ਆਟੋ ਚਾਰੇ ਦਾ ਰਿਪੇਅਰ ਹੋ ਜੇ ਤੇ ਮੈਂ ਤੇ ਚਲੋ ਪੱਟੀ ਛੱਟੀ ਮੇਰੀ ਹੋ ਚੁਗੀ ਦਿਵਾ ਸੀ ਕੋਈ ਗੱਲ ਨਹੀਂ ਅੱਜ ਦੋਸਿਆਣੇ ਦੇ ਡਰਾਈਵਰ ਨੂੰ ਮਿਲੇ ਸਾਰਾ ਜਿੰਨੇ ਭੈਣ ਭਰਾ ਇੱਥੇ ਖੜੇ ਸਾਰਿਆਂ ਨੂੰ ਪਤਾ ਵਾ ਕਿ ਡਰਾਈਵਰ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਸੀ। ਸ਼ਰਾਬੀ ਹਾਲਤ ਤੇ ਤੋਂ ਨਾ ਪਤਾ ਲੱਗਾ ਵੀ ਇਹ ਬੀਬੀ ਡੀ ਸੀ ਬੱਸ ਆ। ਉਹਦਾ ਤੇ ਇੱਕ 3 ਮੀਟਰ ਦਾ ਐਕਸੀਡੈਂਟ ਹੋਇਆ ਵਾ। ਜਦੋਂ ਉਹ ਮੂਵਲੀ ਸਟਾਪ ਲੱਗੀ ਆ ਉਹਨੂੰ ਜਿਹੜੇ ਉਹਦੇ ਸਵਾਰੀ ਬੈਠੀ ਸੀ। ਬਾਕੀ ਅੱਗੇ ਦੀ ਹੀ ਕਾਰਵਾਈ ਕਰ ਰਹੇ ਆ ਜੋ ਵੀ ਅੱਗੇ ਕਾ ਨਹੀਂ ਨਹੀਂ ਦਾ ਜਿਆਦਾ ਸੱਟ ਨਹੀਂ ਹੈ ਗਈ ਜੇ ਸੱਟ ਜਿਆਦਾ ਲੱਗੇ ਤਾਂ ਹਸਪਤਲ ਜਾ ਕੇ ਦੱਸੋ ਸਰ ਸ਼ੁਰੂਆਤੀ ਕੋਈ ਨਹੀਂ ਆਏ ਮੌਕੇ ਤੇ ਪਹੁੰਚੇ ਬੱਸ ਸਟੈਂਡ ਤੋਂ ਜਿਹੜੀ ਬੱਸ ਜਿਹੜੀ ਰੋਈ ਲਈ ਜੋ ਤਾਂ ਸਮੇਂ ਸਮੇਂ ਨਾਲ ਹੁੰਦੀ ਰਹਿੰਦੀ ਹੈ ਸੱਟ ਕਾਰਵਾਈ ਵਿੱਚ ਪਾਉ। ਉਹ ਦਾ ਮੁਲਾਜਾ ਕਰਾ ਲੈਂਦੇ ਆਂ ਦੇਖ ਲੈਨੇ ਆਂ ਮਰਾਨੀ ਪਾਜੀ ਬਕੀ ਹੋਇਆ ਮੇਰੇ ਕੋ 500 ਰੁਪਏ ਮੰਗਣ ਦੇਈ ਦਾਦਾ 1000 ਰੁਪਏ ਨਹੀਂ ਨਹੀਂ 500 ਕਾ ਤਾਂ ਮੰਗਦੇ ਪੇਹਗੇ ਪਰ ਨਹੀਂ ਕਾ ਤਾਂ ਮੰਗਣਾ ਦਾਣਾ ਕੀ ਹੈ ਕਿਹੜੀ ਬੱਸ ਚਲਉਂਦੇ ਇਹ ਇਹ ਬੀ.ਸੀ. ਨਾ ਕੀ ਦਾਦਾ ਮੇਰਾ ਤਾਂ ਦੇਖ ਕਿੰਨੇ ਸਾਲ ਹੋ ਗਏ ਤਕੀਏ ਮਾਨਣਾ ਕਿ ਇਹ ਵਾਸਤ ਜਾਣਾ ਹੁੰਦਾ ਉਹਲੇ ਆਪਾਂ ਜਾਣੇ ਹੁੰਦੀ ਆ ਨਹੀਂ 500 ਕਾ ਦਾ ਮੰਗਦੇ ਪਈਏ ਦੱਸੋ ਨਾ ਇਹ ਕਹਿੰਦੇ ਵੀ ਸੱਟ ਲੱਗੀ ਆ ਕਿੱਥੋਂ ਦੇ ਰਹਿਣ ਵਾਲੇ ਜੇ ਮੈਂ ਆ ਜਾ ਬਕਸੀ ਗਾਣਾ ਨਹੀਂ 500 ਰੁਪਏ ਕੀ ਕਹਿੰਦੇ ਪਏ ਤੁਹਾਨੂੰ ਇਹ ਮੜਾ 500 ਰੁਪਈਆ ਦਊ ਦਾਦਾ ਦਊ ਤੇ ਮੈਂ 1000 ਮੰਗਦੇ ਮੇਰੇ ਕੋਲ 500 ਹੈਗਾ ਹੀ ਮੈਂ 500 ਦਿੰਦਾ 1000 ਕਾ ਤਾਂ ਮੰਗਦੇ ਪਏਗੇ ਪਤਾ ਨਹੀਂ ਇਹ ਕਾਤਾ ਭਾਈ ਸਮਝ ਨਹੀਂ ਕਿ 1000 ਰੁਪਏ ਕਿਸ ਚੀਜ਼ ਦਾ ਮੰਗਦੇ ਹੁਣ ਕਾ ਤਾਂ ਮੰਗਦੇ ਪਏ 1000 ਉਹ 7-8 ਮੁੜੇ ਖੱਡੇ ਹੋਰ ਕਾਂ ਚਪੇੜਾ ਮਾਰਦੇ ਮੇਰਾ ਚਪੇੜਾ ਤੁਹਾਡੇ ਮਾੜੀਆਂ ਮੈਂ ਕਾ ਕਾ ਲੀ ਮਾੜੀਆਂ ਤੁਹਾਡੇ ਕੋਲੋਂ ਬਸ ਵਜੀ ਟੈਂਪੂ ਚ ਵਿੱਚ ਬਣਾ